ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ, ਇਸ ਰੰਗ ਬਰੰਗੀ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਦੇ ਆ, ਤੇ ਜੇ ਚੰਗੇ ਰੰਗ ਨੇ ਤਾਂ ਮਾੜੇ ਵੀ ਨੇ। ਆਹ ਦੇਖੋ ਤੁਸੀਂ, ਇਹ ਬੰਦਿਆਂ ਨੂੰ ਇੱਕ ਜਗ੍ਹਾ ਲੱਭੀ ਆ। ਉਸ ਜਗ੍ਹਾ ਦੇ ਵਿੱਚ ਉਤਰ ਕੇ ਜਦੋਂ ਇਹਨਾਂ ਨੇ ਦੇਖਿਆ ਤਾਂ ਇਹ ਬੜੇ ਹੈਰਾਨ ਹੋਏ। ਪਹਿਲਾਂ ਤਾਂ ਉਸ ਜਗ੍ਹਾ ਦੇ ਉੱਤੇ ਥੋੜ੍ਹਾ ਬਹੁਤਾ ਇਹਨਾਂ ਨੂੰ ਸਮਾਨ ਵੀ ਮਿਲਿਆ, ਜਿੱਦਾਂ ਉੱਥੇ ਇੱਕ ਨਹੀਂ ਕਈ ਬੰਦੇ ਰਹਿੰਦੇ ਹੁੰਦੇ ਨੇ। ਤੇ ਫਿਰ ਉਸ ਜਗ੍ਹਾ ਦੇ ਵਿੱਚ ਇਹਨਾਂ ਨੂੰ ਬਹੁਤ ਸਾਰੀਆਂ ਇਨਸਾਨੀ ਹੱਡੀਆਂ ਮਿਲੀਆਂ, ਖੋਪੜੀਆਂ ਮਿਲੀਆਂ। ਹੁਣ ਇਹ ਨਹੀਂ ਹਜੇ ਤੱਕ ਕ- ਕਲੀਅਰ ਹੋਇਆ ਕਿ ਇਹ ਕਬਰਸਤਾਨ ਦੀਆਂ ਹੱਡੀਆਂ ਜਾਂ ਖੋਪੜੀਆਂ ਨੇ ਜਾਂ ਫਿਰ ਇਹ ਕੋਈ ਤੰਤਰ ਵਿੱਦਿਆ ਵਾਸਤੇ ਲਿਆ ਕੇ ਰੱਖੀਆਂ ਗਈਆਂ ਇੱਥੇ, ਜਾਂ ਕਿਸੇ ਇੱਦਾਂ ਦੀ ਤੰਤਰ ਵਿੱਦਿਆ ਦੇ ਲਈ ਵਰਤੀਆਂ ਜਾਂਦੀਆਂ ਨੇ। ਕਿਉਂਕਿ ਜਿਨ੍ਹਾਂ ਨੇ ਇਹ ਵੀਡੀਓ ਪਾਈ ਆ, ਉਹਨਾਂ ਨੇ ਦੱਸਿਆ ਕਿ ਇਹ ਉਹ ਜਗ੍ਹਾ ਦੇ ਉਸ ਜਗ੍ਹਾ ਤੇ ਪਹੁੰਚੇ ਨੇ ਜਿੱਥੇ ਬੈਠ ਕੇ ਸ਼ੈਤਾਨ ਦੀ ਪੂਜਾ ਕੀਤੀ ਜਾਂਦੀ ਆ, ਜਿਨ੍ਹਾਂ ਨੂੰ ਆਪਾਂ ਅਲੂਮੀਨਾਤੀ ਕਹਿੰਦੇ ਆ, ਜਾਂ ਇਹ ਬਾਹਰਲੇ ਮੁਲਕਾਂ ਦੇ ਵਿੱਚ ਉਹ ਗੁਪਤ ਥਾਵਾਂ ਦੇ ਉੱਤੇ ਜਾ ਕੇ ਆਪਣੇ ਦੇਵਤੇ ਦੀ ਪੂਜਾ ਕਰਦੇ ਆ। ਉਹ ਫਿਰ ਇੱਦਾਂ ਦੀਆਂ ਥਾਵਾਂ ਬਣਾਉਂਦੇ ਨੇ, ਗੁਪਤ ਥਾਵਾਂ ਜਿਹੜੀਆਂ ਲੋਕਾਂ ਦੀ ਨਿਗਾਹ ਤੋਂ ਦੂਰ ਹੁੰਦੀਆਂ ਨੇ। ਛੋਟੀਆਂ-ਛੋਟੀਆਂ ਸੁਰੰਗਾਂ ਪੱਟ ਕੇ ਧਰਤੀ ਦੇ ਥੱਲੇ ਬਣਾਈਆਂ ਹੋਈਆਂ ਇਹ ਲੁਕੀਆਂ ਹੋਈਆਂ ਥਾਵਾਂ ਇਹ ਉਹ ਵਰਤਦੇ ਨੇ। ਇੱਥੇ ਉਹ ਆਪਣੇ ਰਿਚੁਅਲ, ਜਿਹੜੇ ਉਹਨਾਂ ਦੀਆਂ ਮਾਨਤਾ ਮਨੌਤਾਂ ਨੇ, ਉਹ ਪੂਰੀਆਂ ਕਰਦੇ ਆ। ਧੰਨਵਾਦ।